ਬੈਸਰਨ ਘਾਟੀ, ਜਿਹੜੀ ਕਿ ਆਪਣੀ ਸੁੰਦਰਤਾ ਲਈ ਪ੍ਰਸਿੱਧ ਹੈ, ਇਸ ਲਈ ਇਸ ਨੂੰ ਮਿਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ। ਇਸ ਵਿੱਚ ਵੱਖ-ਵੱਖ ਰਾਜਾਂ ਤੋਂ ਲੋਕ ਘੁੰਮਣ ਲਈ ਆਉਂਦੇ ਜਾਂਦੇ ਰਹਿੰਦੇ ਹਨ ਤੇ ਠੰਡਾ ਦਿਨਾਂ ਵਿੱਚ ਇਹ ਪਹਾੜੀਆਂ ਜਿਹੜੀਆਂ ਪੂਰੀਆਂ ਬਰਫ਼ ਨਾਲ ਢੱਕੀਆਂ ਜਾਂਦੀਆਂ ਹਨ ਤੇ ਗਰਮੀਆਂ ਦੇ ਦਿਨਾਂ ਵਿੱਚ ਇੱਥੇ ਪੂਰੀ ਹਰਿਆਲੀ ਹੋ ਜਾਂਦੀ ਹੈ, ਜੋ ਕਿ ਦੇਖਣ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ। ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਪਹਿਲਗਾਮ ਦੇ ਵਿੱਚ ਟੈਰਰਿਸਟਾਂ ਵੱਲੋਂ ਅਟੈਕ ਕੀਤਾ ਗਿਆ। ਵਿੱਚ ਸੀ ਕਰਨਾਟਕਾ ਦੇ ਮੰਜੂਨਾਥ ਤੇ ਇਹਨਾਂ ਦੀ ਪਤਨੀ। ਅਸਲ ਵਿੱਚ ਇਹਨਾਂ ਦੇ ਬੇਟੇ ਦੇ ਐਗਜ਼ਾਮ ਵਿੱਚੋਂ ਮਾਰਕਸ ਜ਼ਿਆਦਾ ਆਉਣ ਦੇ ਕਾਰਨ ਇਹ ਪਹਿਲਗਾਮ ਵਿੱਚ ਘੁੰਮਣ ਆਏ ਹੋਏ ਸੀ ਤੇ ਆਤੰਕੀ ਹਮਲੇ ਦੇ ਵਿੱਚ ਇਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਜਦੋਂ ਟੈਰਰਿਸਟਾਂ ਵੱਲੋਂ ਮੰਜੂਨਾਥ ਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਧਰਮ ਕਿਹੜਾ ਹੈ, ਤਾਂ ਮੰਜੂਨਾਥ ਵੱਲੋਂ ਜਵਾਬ ਆਉਂਦਾ, ਮੇਰਾ ਧਰਮ ਹਿੰਦੂ ਹੈ। ਤਾਂ ਮੰਜੂਨਾਥ ਨੂੰ ਬਿਨਾਂ ਕੁਝ ਪੁੱਛੇ ਦੱਸੇ ਉਹਨਾਂ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਉਹਨਾਂ ਦੀ ਪਤਨੀ ਕੋਲ ਬੈਠੀ ਰੋ ਰਹੀ ਹੁੰਦੀ ਹੈ, ਤੜਫ ਰਹੀ ਹੁੰਦੀ ਹੈ। ਉਹਦੀ ਪਤਨੀ ਪੱਲਵੀ ਵੱਲੋਂ ਕਿਹਾ ਜਾਂਦਾ ਹੈ ਕਿ ਹੁਣ ਮੈਨੂੰ ਮਾਰ ਦਿੱਤਾ ਜਾਵੇ। ਟੈਰਰਿਸਟਾਂ ਦਾ ਜਵਾਬ ਆਉਂਦਾ ਕਿ ਤੂੰ ਜਾ ਕੇ ਮੋਦੀ ਸਰਕਾਰ ਨੂੰ ਦੱਸ, ਅਸੀਂ ਤੈਨੂੰ ਨਹੀਂ ਮਾਰ ਸਕਦੇ। ਕਿਸੇ ਦਾ ਨਵਾਂ ਵਿਆਹ ਹੋਇਆ ਹੁੰਦਾ ਹੈ, ਉਹਨਾਂ ਦੇ ਪਤੀ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਕਿਸੇ ਦੇ ਪਤੀਆਂ ਦੀਆਂ ਪੈਂਟਾਂ ਲੁਹਾ ਕੇ ਉਹਨਾਂ ਦੇ ਧਰਮ ਚੈੱਕ ਕੀਤੇ ਜਾਂਦੇ, ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਪਹਿਲਗਾਮ ਦੇ ਵਿੱਚ ਇਹ ਘਟਨਾ ਹੋ ਰਹੀ ਸੀ, ਉਸ ਸਮੇਂ ਸੈਯਦ ਆਬਿਦ ਨਾਮ ਦਾ ਵਿਅਕਤੀ ਟੈਰਰਿਸਟਾਂ ਦੇ ਕੋਲ ਜਾ ਕੇ ਕਹਿੰਦਾ ਹੈ ਕਿ ਅਜਿਹਾ ਨਾ ਕਰੋ, ਇਹ ਗਲਤ ਹੈ, ਇਹ ਸਾਡੇ ਮਹਿਮਾਨ ਹਨ, ਇਹ ਇਸ ਜਗ੍ਹਾ ਤੇ ਘੁੰਮਣ ਆਏ ਹਨ। ਤਾਂ ਵੱਲੋਂ ਇਸ ਦੀ ਵੀ ਨਹੀਂ ਸੁਣੀ ਜਾਂਦੀ, ਇਹਨਾਂ ਨੂੰ ਵੀ ਗੋਲੀ ਮਾਰ ਦਿੱਤੀ ਜਾਂਦੀ ਹੈ। ਇਸ ਘਟਨਾ ਦੇ ਦੌਰਾਨ ਕਿ ਨਰਿੰਦਰ ਮੋਦੀ ਸਾਊਦੀ ਅਰਬ ਦੇ ਦੌਰੇ ਤੇ ਗਏ ਹੋਏ ਸੀ। ਇਸ ਘਟਨਾ ਬਾਰੇ ਨਰਿੰਦਰ ਮੋਦੀ ਨੂੰ ਪਤਾ ਲੱਗਦਾ ਤਾਂ ਸਾਊਦੀ ਅਰਬ ਦੇ ਦੌਰੇ ਨੂੰ ਕੈਂਸਲ ਕਰਕੇ ਉਹ ਨਾਲ ਹੀ ਇੰਡੀਆ ਵਿੱਚ ਆ ਜਾਂਦੇ ਹਨ। ਅਤੇ ਇਸ ਘਟਨਾ ਨੂੰ ਦੇਖਦੇ ਹੋਏ ਸਰਕਾਰ ਨੇ ਪੰਜ ਵੱਡੇ ਫੈਸਲੇ ਕੀਤੇ ਹਨ। ਸਿੰਧੂ ਨਦੀ ਜਲ ਸਮਝੌਤਾ ਜਮਾਂ ਹੀ ਬੰਦ ਕਰ ਦਿੱਤਾ ਗਿਆ ਹੈ, ਜਿਹੜਾ ਕਿ 1960 ਦੇ ਵਿੱਚ ਹੋਇਆ ਸੀ, ਜਿਸ ਵਿੱਚ ਸਿੰਧੂ, ਝੇਲਮ, ਚਨਾਬ ਦਾ 80% ਪਾਣੀ ਪਾਕਿਸਤਾਨ ਨੂੰ ਦਿੱਤਾ ਜਾਂਦਾ, 20% ਪਾਣੀ ਭਾਰਤ ਵੱਲੋਂ ਵਰਤਿਆ ਜਾਂਦਾ ਸੀ ਤੇ ਰਾਵੀ, ਬਿਆਸ, ਸਤਲੁਜ ਦਾ 80% ਪਾਣੀ ਇੰਡੀਆ ਨੂੰ ਦਿੱਤਾ ਜਾਂਦਾ ਤੇ 20% ਪਾਣੀ ਜਿਹੜਾ ਪਾਕਿਸਤਾਨ ਵਰਤਦਾ ਸੀ। ਇਸ ਸਮਝੌਤੇ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ, ਜਿਸ ਨਾਲ ਪਾਕਿਸਤਾਨ ਨੂੰ ਬਹੁਤ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਭਾਰਤ ਸਰਕਾਰ ਵੱਲੋਂ ਹੋਰ ਵੀ ਕਈ ਵੱਡੇ ਫੈਸਲੇ ਲਿੱਤੇ ਗਏ ਹਨ। ਅਟਾਰੀ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ ਹੈ। ਜਿਹੜੇ ਪਾਕਿਸਤਾਨੀ ਭਾਰਤ ਵਿੱਚ ਹਨ, ਉਹਨਾਂ ਨੂੰ 48 ਘੰਟਿਆਂ ਵਿੱਚ ਪਾਕਿਸਤਾਨ ਵਿੱਚ ਜਾਣ ਦਾ ਐਲਾਨ ਕੀਤਾ ਗਿਆ ਹੈ ਤੇ ਹੋਰ ਵੀ ਸਰਕਾਰ ਵੱਲੋਂ ਕਈ ਫੈਸਲੇ ਲਿੱਤੇ ਗਏ ਹਨ।